ਬੋਲ ਸਿਆਪਤੀ ਰਾਮਚੰਦਰ ਕੀ ਜੈ। ਪਹਿਲਾਂ ਤਾਂ ਮੈਂ ਸ਼੍ਰੀ ਰਘੁਨੰਦਨ ਰਾਮਲੀਲਾ ਕਲੱਬ ਬੁਢਲਾਡਾ ਵੱਲੋਂ ਸਾਡੇ ਪੱਤਰਕਾਰ ਵੀਰਾਂ ਦਾ, ਮਨਚੰਦਾ ਜੀ, ਸਰਦਾਨਾ ਜੀ, ਬਾਂਸਲ ਸਾਹਿਬ, ਮਹਿਤਾ ਜੀ, ਸਾਡੇ ਚਤਰ ਸਿੰਘ ਜੀ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ, ਕਿਉਂਕਿ ਉਹ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਨੇ। ਅਸੀਂ ਸਾਡੇ ਬੁਢਲਾਡਾ ਮੰਡੀ ਦੇ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਰਾਮਲੀਲਾ ਸ਼੍ਰੀ ਪ੍ਰਭੂ ਜੀ ਦੀ ਇੱਕੀ ਤਰੀਕ ਦਿਨ ਐਤਵਾਰ ਨੂੰ, ਯਾਨੀ ਕਿ ਕੱਲ ਤੋਂ ਹੀ ਬੁਢਲਾਡਾ ਮੰਡੀ ਦੇ ਵਿੱਚ ਚੌੜੀ ਗਲੀ ਦੇ ਵਿੱਚ ਖੇਡੀ ਜਾ ਰਹੀ ਹੈ, ਜਿਹਦਾ ਸਮਾਂ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਹੋਵੇਗਾ। ਅਸੀਂ ਸਾਰੇ ਕਲੱਬ ਦੇ ਮੈਂਬਰ ਪ੍ਰਭੂ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਦੇ ਨਾਲ ਰਾਮਲੀਲਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਾਂ। ਜਿਵੇਂ ਕਿ ਪਿਛਲੇ ਸਾਲ ਸਾਰੀਆਂ ਸੰਸਥਾਵਾਂ ਵੱਲੋਂ, ਬੁਢਲਾਡਾ ਮੰਡੀ ਵੱਲੋਂ, ਚੌੜੀ ਗਲੀ ਵੱਲੋਂ, ਸਾਡੇ ਪੱਤਰਕਾਰ ਵੀਰਾਂ ਵੱਲੋਂ, ਹੋਰ ਸੰਸਥਾਵਾਂ ਵੱਲੋਂ ਸਾਨੂੰ ਬਹੁਤ ਪਿਆਰ ਮਿਲਿਆ, ਤਾਂ ਇਸ ਸਾਲ ਵੀ ਅਸੀਂ ਤੁਹਾਡੇ ਪਿਆਰ ਦਾ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਉੱਦਾਂ ਹੀ ਪਿਆਰ ਦਿਓ, ਤਾਂ ਅਸੀਂ ਤਾਂ ਕਿ ਅਸੀਂ।